ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ, ਆਸ ਕਰਦੇ ਹਾਂ। ਇਹ ਜਿਹੜੀ ਵੀਡੀਓ ਆ, ਊਂਠ ਦੀ ਵੀਡੀਓ ਆ। ਸ਼ਾਇਦ ਤੁਸੀਂ ਇਹ ਵੀਡੀਓ ਪਹਿਲੀ ਵਾਰੀ ਦੇਖਦੇ ਹੋਵੋਗੇ, ਕਿਉਂਕਿ ਮੈਂ ਜਦੋਂ ਇਹਨੂੰ ਦੇਖਿਆ ਵੀਡੀਓ ਨੂੰ ਤਾਂ ਮੈਂ ਵੀ ਹੈਰਾਨ ਹੋ ਗਿਆ ਕਿ ਇਹ ਕੀ ਕਰ ਰਹੇ ਨੇ। ਤੇ ਫਿਰ ਮੈਨੂੰ ਬਾਅਦ ਚੋਂ ਪਤਾ ਲੱਗਿਆ ਵੀ ਇਹ ਕੀ ਗੱਲਬਾਤ ਆ। ਕਹਿੰਦੇ ਜਦੋਂ ਊਂਠਣੀ ਆ ਜਿਹੜੀ, ਉਹ ਬੱਚੇ ਨੂੰ ਜਨਮ ਦਿੰਦੀ ਆ, ਤਾਂ ਕਈ ਵਾਰ ਜਿਹੜੀ ਊਂਠਣੀ ਹੁੰਦੀ ਆ ਉਹ ਆਪਦੇ ਬੱਚੇ ਨੂੰ ਐਕਸੈਪਟ ਨਹੀਂ ਕਰਦੀ, ਉਹਨੂੰ ਲੱਗਦਾ ਹੀ ਨਹੀਂ ਵੀ ਉਹਨੇ ਕਿਸੇ ਬੱਚੇ ਨੂੰ ਜਨਮ ਦਿੱਤਾ, ਤਾਂ ਉਹ ਆਪਣੇ ਬੱਚੇ ਨੂੰ ਠੁਕਰਾ ਦਿੰਦੀ ਆ, ਉਹਨੂੰ ਲੱਤਾਂ ਮਾਰਦੀ ਆ। ਫਿਰ ਇਹ ਲੋਕ ਕੀ ਕਰਦੇ ਨੇ, ਊਂਠਣੀ ਦਾ ਮੂੰਹ ਬੰਨ੍ਹ ਦਿੰਦੇ ਨੇ, ਬੁੱਲ੍ਹ ਉੱਪਰਲੇ ਬੰਨ੍ਹ ਕੇ ਮੂੰਹ ਬੰਨ੍ਹ ਦਿੰਦੇ ਆ ਤੇ ਪਿੱਛੋਂ ਵਾਸ਼ਰੂਮ ਵਾਲੀ ਉਹਦੀ ਜਿਹੜੀ ਜਗ੍ਹਾ ਹੁੰਦੀ ਆ ਉਹ ਬੰਨ੍ਹ ਦਿੰਦੇ ਨੇ ਟਾਈਟ ਕਰਕੇ ਕਿ ਉਹਨੂੰ ਵਾਸ਼ਰੂਮ ਨਹੀਂ ਆਉਂਦਾ। ਫਿਰ ਉਹਨੂੰ ਜ਼ੋਰ ਪੈਂਦਾ ਜਦੋਂ, ਜਾਣੀ ਉਹਨੂੰ ਫੀਲ ਕਰਾਉਂਦੇ ਆ ਕਿ ਤੂੰ ਪ੍ਰੈਗਨੈਂਟ ਆ। ਫਿਰ ਉਹਨੂੰ ਜਦੋਂ ਜ਼ੋਰ ਪੈਂਦਾ, ਜਦੋਂ ਫਿਰ ਉਹ ਉਹਨੂੰ ਅੰਦਰ ਪੇਨ ਸ਼ੁਰੂ ਹੁੰਦੀ ਆ, ਉਹਨੂੰ ਲੱਗਦਾ ਵੀ ਮੈਨੂੰ ਦੁੱਖ ਲੱਗਦਾ, ਫਿਰ ਉਹ ਤੋਂ ਬਾਅਦ ਇਹ ਕੱਪੜਾ ਖੋਲ੍ਹਦੇ ਆ ਤੇ ਫਿਰ ਉਹਦੇ ਬੱਚੇ ਨੂੰ ਉਹਦੇ ਕੋਲੇ ਲਿਜਾ ਕੇ ਛੱਡਦੇ ਨੇ। ਫਿਰ ਊਂਠਣੀ ਨੂੰ ਲੱਗਦਾ ਵੀ ਇਹ ਮੇਰਾ ਬੱਚਾ, ਤੇ ਫਿਰ ਊਂਠਣੀ ਜਾ ਕੇ ਬੱਚੇ ਨੂੰ ਆਪਣਾ ਦੁੱਧ ਪਿਆਉਂਦੀ ਆ। ਸਲਾਮ ਆ ਇਹਨਾਂ ਲੋਕਾਂ ਦੀ ਸਮਝ ਨੂੰ, ਜਿਹੜੇ ਇੱਕ ਬੱਚੇ ਨੂੰ ਉਹਦੀ ਮਾਂ ਦੇ ਨਾਲ ਮਿਲਾਉਣ ਦੇ ਲਈ ਇੰਨੇ ਯਤਨ ਕਰਦੇ ਨੇ। ਦੇਖੋ ਤੁਸੀਂ, ਇਨਸਾਨ ਦੀ ਸਮਝ ਦੇ ਵਿੱਚ ਇਹ ਚੀਜ਼ ਆਈ ਹੈ ਨਾ, ਉਹਨੂੰ ਪਤਾ ਲੱਗਿਆ ਵੀ ਇੱਕ ਊਂਠਣੀ ਆਪਣੇ ਬੱਚੇ ਨੂੰ ਕਿਉਂ, ਕਿਸ ਗੱਲੋਂ ਨਕਾਰਦੀ ਆ। ਫਿਰ ਉਹ ਉਹਨਾਂ ਨੇ ਉਹਨੂੰ ਚੀਜ਼ ਨੂੰ ਸਮਝਿਆ, ਫਿਰ ਉਹਨਾਂ ਨੇ ਯਤਨ ਕੀਤੇ ਤੇ ਫਿਰ ਉਹਨਾਂ ਨੇ ਉਹ ਊਂਠਣੀ ਨੂੰ ਯਕੀਨ ਦਿਵਾਇਆ ਵੀ ਤੂੰ ਮਾਂ ਬਣਨ ਵਾਲੀ ਆ। ਦੇਖੋ, ਇੱਕ ਜਾਨਵਰ ਨੂੰ ਹੈ ਨਾ ਯਕੀਨ ਦਿਵਾਇਆ ਕਿ ਤੂੰ ਮਾਂ ਬਣਨ ਵਾਲੀ ਆ। ਉਹ ਤੋਂ ਬਾਅਦ ਜਾ ਕੇ ਊਂਠਣੀ ਨੇ ਆਪਣੇ ਬੱਚੇ ਨੂੰ ਐਕਸੈਪਟ ਕੀਤਾ। ਕਮਾਲ ਆ ਬਾਈ, ਕਮਾਲ ਆ। ਇਹ ਤੋਂ ਪਹਿਲਾਂ ਇੱਦਾਂ ਦੀ ਚੀਜ਼ ਦੇਖੀ ਸੀ? ਜ਼ਰੂਰ ਦੱਸਿਓ। ਧੰਨਵਾਦ।